ਹਾਂ।
ਪੂਰੀ ਇਹੋ ਜੀ ਖਾ ਕੇ ਆਇਆ ਅੱਜ।
ਉਹ ਤੇਰਾ ਭਲਾ ਹੋ ਜਾ।
ਕਿਆ ਕਹਿੰਦਾ, ਖੁੰਝੇ ਗੁੱਡਣੇ ਤਾਂ ਸੁਪਰ ਦਾ ਛਿੱਟਾ ਦੇਣਾ, ਇੰਨੀ ਖਾ ਕੇ ਆਇਆ ਕਹਿੰਦੇ ਇੰਨੀ।
ਉਹ ਐਡੀ ਕਾਹਦੇ ਖਾਧੀ ਆ?
ਲੈ ਤੂੰ ਵੀ ਖਾ ਲਾ।
ਮੋਟੇ ਵਾਲ ਦਾ ਯਕੀਨ ਹੈ। ਤੜਕੇ ਹੀ ਮਾਲਵਾ, ਤੜਕੇ ਹੀ ਮਾਲਵਾ ਚੱਕੀ ਫਿਰਦਾ, ਦਬਦਾ ਕਿਤੇ।
ਇਹ ਵੀ 15 21।
ਬਹੁਤ ਆ ਬਾਈ, ਬਹੁਤ।
ਜੇ 24 ਚਾਹੀਦੀ, 24 ਦਾ ਵਜਨ ਵੀ ਵੱਧ ਹੈ।
15 21। ਲਓ ਜੀ, ਕਹਿੰਦੇ ਬਹੁਤ ਬੜਾ ਪੀਸ ਕਟਾ ਲਿਆ ਮਨੇ ਨੇ। ਮਨੇ ਕਿੱਡਾ ਬੜਾ ਕਟਾ ਲਿਆ।
ਹੁਣ ਸਸਤਾ ਹੈ, ਸਭ ਤੋਂ ਸਸਤਾ ਇਹ ਪੀਸ ਦੱਸ ਗਿਆ ਜਿਹੜਾ ਗੇਟਾਂ ਨੂੰ ਲੱਗਦਾ।
ਹਾਂ ਬਾਈ, ਸਭ ਤੇ ਪਰੇ ਵਾਲਾ ਸਭ ਤੇ ਸਸਤਾ।
ਇਹਦੇ ਮਾਹੀ ਗੱਲ ਰਹਿੰਦਾ ਤੈਨੂੰ।
ਲਿਆ ਭਾਈ ਮੁੰਡਿਆ, ਰਖਾ ਕੇ ਲਾਇਆ ਜਗਾੜ। ਲੈ ਉਹ ਵੀ ਗੇਟ ਹੈ ਇਹ। ਇਹ ਨਵੇਂ ਡਿਜ਼ਾਈਨ ਦਾ ਗੇਟ ਲਾਇਆ ਹੈ।
ਗੇਟੀ ਹੈ, ਗੇਟੀ ਹੈ ਜੀ, ਗੇਟੀ ਗੇਟੀ, ਫੋਲਡੇਬਲ ਗੇਟੀ ਹੈ।
ਮਨੇ ਪੂਰਾ ਦੂਏ ਲੋਟ ਬੜਾ ਹੁੰਦਾ ਤਾ ਜੀ।
ਹਾਂ।
ਬਾਈ ਬੋਬੀ ਤੜਕੇ ਹੀ ਕੌਲੇ ਵਿੱਚ ਚੜਾਤਾ ਪੂਰੀ। ਕਿਆ ਹੋ ਗਿਆ?
ਇਹ ਤਾਂ ਹੈ ਬੇਟਾ, ਇਹ ਚੋਰ ਬੈਠਾ ਹੁੰਦਾ।
ਬੋਬੀ, ਤੂੰ ਕਿਆ ਕਹਿੰਦਾ? ਪੂਰੀ ਕਿਆ ਲਿਆ? ਤੜਕੇ ਹੀ, ਤੜਕੇ ਹੀ ਮਾਲਵਾ, ਤੜਕੇ ਹੀ ਮਾਲਵਾ ਚੱਕੀ ਫਿਰਦਾ, ਦਬਦਾ ਕਿਤੇ।
ਆ ਜਾ ਜੇ ਪੀਣਿਆ ਮੈਂ ਇੰਨਾ ਕਹੀਂ ਨਾ। ਹੁਣ ਦਿਨ ਚ ਕੰਡਾ ਕਰਦੀ ਐ ਇਹ। ਉਹ ਦਿਨ ਚ ਪੀ ਕੇ ਕਹਿੰਦੇ ਜੋਸ਼ ਆ ਜਾਂਦਾ ਬੰਦੇ 'ਚ।
ਹਾਂ ਲੋ ਜੀ ਭਾਈ, ਅੱਜ ਦਰਵਾਜ਼ਾ ਵੀ ਕਰਤਾ ਫਿੱਟ ਮਨੇ ਦੇ।
ਰਾਤ ਨੂੰ ਤਾਂ ਆਏ ਆ ਵੀ ਜੇ ਪੀ ਲਵੇ ਤੀਵੀਂ ਕੁੱਟ ਦਿੰਦੀ ਆ।
ਹਾਂ, ਆ ਆ ਜਾ।
ਦਿਨ ਦਿਨ ਤਾਂ ਕੋਈ ਹੱਥ ਨਹੀਂ ਲਾਉਂਦਾ। ਦੇਖ ਲੈ
ਬੋਬੀ ਨੇ ਟੋਪੀ ਕਿੱਡੀ ਲਈ, ਕੰਬਲ, ਇੰਨੀ ਠੰਡ।
ਹੈ ਇਹਦੇ ਬਕੋਰਾ ਮੈਂ ਕਹਿੰਦਾ ਇਹਦੇ ਪਰੇ ਪੈ ਗਿਆ ਸਾਰਾ।
ਪੂਰੀ ਕਿਆ ਕਰਨਾ ਬਾਈ ਅੱਜ?
ਕਣਕ ਬੀਜਣ ਚੱਲਿਆ ਤਾ।
ਕਣਕ ਕਾਕੇ ਜਾਣਾ? ਚੱਲ ਦਿਖੇ ਆਈਏ।
2 ਕਿੱਲੇ ਰਹਿੰਦੇ ਤੇ ਉਹ ਬੀਜਣ ਲੱਗੇ ਤਾ।
ਆਜੂ ਗੇਟ 'ਚ ਅੱਜ ਕੰਮ ਸੁਪਰ ਹੀਟਰ ਕਰ।
ਹਾਂ, ਅੱਜ ਤਾਂ ਨਿਬੜੇ ਜਾਣਾ।
ਮਨੇ ਕਿਆ ਦੇਖੀ ਜਾਂਦਾ?
ਮੈਂ ਥੋੜਾ ਤਾਰ ਦੀ ਬੰਨੀ ਇਹੋ ਜਿਹਾ ਵਿੱਚੇ ਦੱਬ ਜਾਂਦਾ।
ਹਾਂ, ਇਹ ਵੀ ਗੱਲ ਪੱਕੀ ਆ।
ਕਿਆ ਕਹਿੰਦਾ?
ਕਹਿੰਦਾ ਇਹ ਜਾਂ ਪਿੱਛੇ ਦੱਬ ਦਿੰਦਾ। ਗੱਲ ਤਾਂ ਪੱਕੀ, ਇਹਨੂੰ ਵੀ ਹੁਣ ਦੋ ਦੋ ਦੇਖਦੇ ਆ।
ਦੋ ਦੋ ਦੇਖਦੇ ਆ ਭਾਈ।
ਨਹੀਂ ਕੱਲਾ ਇਹ ਅੱਜ ਕੁਝ ਵੀ ਕਰ ਸਕਦਾ ਹੈ।
ਬੋਬੀ ਸਲਾਹ ਦਿੰਦਾ ਮਨੇ ਨੂੰ, ਕਹਿੰਦਾ ਗੇਟ ਬਦਲ ਦੇ, ਨਵਾਂ ਲਾ ਲੈ। ਮਨਾ ਮੰਨਦਾ ਨਹੀਂ ਹੈਗਾ।
ਦੀਪਾ ਕਿੱਥੇ ਗਿਆ? ਦੀਪਾ ਕਿੱਥੇ ਗਿਆ? ਜਿਹੜੀ ਹਲਦੀ ਗੱਡੀ ਤੇਰੀ ਲੱਗੂਗੀ ਜਿੱਤੇ ਉਹ ਪਿੱਛੇ ਤੇ ਆ ਰੱਸੀ ਬੰਨ ਕੇ ਹੋਰ ਕਰ ਦੇਣਾ ਤਾਂ ਲੰਬਾ ਸਾਲਾ।
ਬਜਰੀ ਬਾਈ ਆ ਗਈ ਗੇਟ ਜੇ ਮੈਂ ਸਮਾਨ ਕਾਦੀ। ਉਹ ਮਨੇ ਤੇਲ ਚੋਈ। ਪੂਰੀ ਕਹਿੰਦੇ ਕੌਣ ਆਇਆ?
ਉਹ ਜਿਹੜਾ ਸਾਡਾ ਉਹ ਦੇਖ।
ਆ ਦੇ ਪੂਰੀ ਬੋਤਲ ਦੀ ਇਹਨੂੰ ਦੇ। ਉਹ ਆ ਗਿਆ ਆਪਾਂ।
ਕਿਹੜੀ ਬੰਨਾ,
ਓ ਇੱਧਰ
ਕਿਹੜੀ ਬੰਨਾ? ਹੁਣ ਬੋਲ, ਹੁਣ ਬੋਲ, ਕਿਹੜੀ ਬੰਨਾ ਐ ਨੇੜੇ ਆ ਗਈ।
ਉਹ ਦਿਖਾਈ, ਦਿਖਾਈ ਇੱਧਰ।
ਉਹ ਲਾ ਲਾ ਫੇਰ ਨਾ ਕਹੀਂ।
ਓ ਜੱਗੇ ਲਾ ਲਾ, ਫੇਰ ਨਾ ਕਹੀ।
ਆ ਚਲੀ, ਆ ਜਾ, ਆ ਚੱਲੀ ਆ।
ਆ ਗਿਆ, ਆ ਗਿਆ। ਉਹ ਜੱਗੇ ਆ ਲੈ ਲੈ ਕੇ ਕਹਿੰਦੀ ਐ।
ਜਾਣਾ ਘਰ ਬੁਲਾਉਂਦੀ ਮੰਮੀ ਬੁਲਾਉਂਦੀ।
ਚੱਲ ਤੂੰ ਚੱਲ, ਮੈਂ ਆ ਗਿਆ ਉੱਥੋਂ ਟਰੈਕਟਰ ਪਰ। ਚੜ ਜਾ, ਚੜ ਜਾ, ਚੜ ਚੱਲ, ਟਰੈਕਟਰ ਚਲਾ ਲੈ, ਟਰੈਕਟਰ ਚਲਾ ਲੈ।
ਕੀ ਚਲਾਈਏ, ਕੀ ਚਲਾਈਏ?
ਆ ਗਿਆ ਮੈਂ, ਆ ਗਿਆ। ਚਲੋ ਟਰੈਕਟਰ ਚਲਾਓ। ਹਾਂ,
ਸੈਂਟੇ ਨੇ 50 ਰੁਪਏ ਵੀ ਖਾ ਲਏ, ਫੋਨ ਵੀ ਦੇਤਾ, ਕਹਿੰਦਾ ਖੁੱਲਿਆ ਨਹੀਂ। 50 ਰੁਪਏ ਬਣਾ ਦੇ ਮੇਰੇ।
ਕਹਿੰਦੇ ਮਰਜ਼ੀ ਟਰੈਕਟਰ ਚਲਾ ਰਹੀ ਐ।
ਤੇ ਕਿੱਥੇ ਲਿਆਇਆ ਵਾ?
ਮਨਿਆ ਨਿਆਣੇ ਲੈ ਕੇ ਸਾਡੇ ਨੂੰ।
ਵਧੀਆ, ਤੁਹਾਨੂੰ ਤਾਂ ਲੋਟ ਹੈ, ਸਾਨੂੰ ਲੋਟੇ ਆ।
ਨਹੀਂ, ਦਰਵਾਜ਼ਾ ਸਾਲ ਚ ਲਾਉਣਾ ਹੈ।
ਲੈ ਸਾਲ ਚ ਕੇ ਟੁੱਟਿਆ ਵਾ ਦਰਵਾਜ਼ਾ ਹੈ।
ਮਨਾ ਮੰਨਦਾ ਨਹੀਂ, ਕਹਿੰਦਾ 2 ਸਾਲ ਤੱਕ ਨਵਾਂ ਲਾਉਣਾ। ਮਿਸਤਰੀ ਕਹਿੰਦਾ ਹੁਣੇ ਲਾ ਲਾ ਭਾਈ, ਮੰਨਦਾ ਨਹੀਂ ਹੈਗਾ।
ਫੇਰ ਲੇਬਰ ਤਾਂ ਫਿਰੂਗਾ।
ਉਹੀ ਤਾਂ ਹੈ। ਇਹ ਭਾਈ ਦਰਵਾਜ਼ਾ ਠੀਕ ਤਾਂ ਇਹਦੀ ਵਿਚਾਰੇ ਦੀ ਪਹਿਲਾਂ ਕੇਅਰ ਨਹੀਂ ਹੋਈ, ਇਹ ਟੇਢਾ ਹੋ ਗਿਆ ਤਾਂ। ਲੈ।
ਦਰਿਆ ਦਾ
ਬੋਬੀ ਭਾਈ, ਤੁਹਾਡਾ ਹੁਣ ਫਾਈਨਲ ਹੋ ਗਿਆ ਕਿ ਰਹਿੰਦਾ ਹਲੇ ਕੰਮ?
ਗਿਆ ਜੀ। ਕੰਮ ਹੋ ਗਿਆ ਜੀ।
ਰਸੋਈ ਹੈਗੀ ਹਲੇ?
ਰਸੋਈ ਦਾ ਤਾਂ ਹਜੇ ਹੋਣਾ ਅੱਗੇ।
ਅੱਛਾ, ਰਸੋਈ ਯਾਰ ਪੌੜੀ ਦਾ ਹਲੇ ਵਿੱਚੇ ਕੰਮ, ਠੇਕਾ ਬਣਦਾ ਨਹੀਂ ਲੱਗਦਾ। ਲਓ ਜੀ ਬਾਈ, ਹੁਣ ਪ੍ਰਧਾਨ ਦੀ ਕੋਠੀ ਦੇ ਵੱਟ ਕੱਢਤੇ। ਉਹ ਦੇਖੋ ਜਿਹੜਾ ਉੱਪਰ ਝੌਂਪੜੀ ਦੇ ਉੱਪਰ ਡਿਜ਼ਾਈਨ ਪਾਇਆ ਨਾ, ਰੀਝ ਲਾਤੀ ਮਿਸਤਰੀ ਨੇ।
ਗੇਟ ਐ ਬਸ ਬੁਸ ਹੋਈ ਨਹੀਂ। ਠੀਕ ਨਹੀਂ ਬਾਈ ਫੌਜੀ?
ਹਾਂਜੀ।
ਐਕਣਾ ਹੀ ਗਿਆ ਮੈਂ ਇਹਨੂੰ, ਉਹ ਤਰਕੋਣੀ ਜਿਹੀ ਬਣਾਈ, ਆਪ ਹੀ ਬਣਾਉਂਗਾ।
ਕਿੱਥੇ ਬਣਾਉਣੇ ਆ?
ਉਹ ਏਦਾਂ ਗੇਟਾਂ ਤੇ।
ਇਹ ਪਿੱਲਰ ਲਾਉਣੇ ਬਾਈ ਗੇਟਾਂ ਪਰ?
ਹਾਂ, ਲਾਉਂਗਾ ਇਹ।
ਵਾਹ ਜੀ ਵਾਹ, ਲਾਈਟਾਂ ਲਾਉਣੀਆਂ ਮੁੰਡੇ ਨੇ ਕਹਿੰਦੇ ਇਹਨਾਂ ਪਿੱਲਰਾਂ ਪਰ।
ਆ ਦੇ ਤਾਲਾ ਬੰਦੀ ਦਾ।
ਆ ਗੇਟ ਦੀ ਫੇਬਰ ਲੈ ਕੇ ਆਉਣੀ ਅੱਜ ਅਸੀਂ ਬਾਈ, ਦੇਖਦੇ ਆ ਹੁਣ ਕਿੱਦਾਂ ਦੀ ਪਸੰਦ ਆਉਂਦੀ ਹੈ। ਹਾਂਜੀ ਬਾਈ, ਝਾਂਟੀ ਲੈ ਲਈ।
ਚੱਲ ਠੀਕ ਹੈ, ਨਹੀਂ ਮੈਂ ਹੀ ਚਲਾਉਣਾ, ਤੂੰ ਨਾ ਫੜ।
ਚਲਾਉਣਾ ਆਉਂਦਾ ਹੈ ਕਾਕੇ? ਆਉਂਦਾ ਨਹੀਂ? ਆਉਂਦਾ ਏ। ਜਗੇ ਚੌੜ ਕਿੰਨੀ ਕਰੀ?
ਨਾ ਚੌੜਦਾ ਨਹੀਂ, ਸਟੀਅਰਿੰਗ ਨਹੀਂ ਫੜਨ ਦਿੰਦੀ, ਕਹਿੰਦੀ ਮੈਂ ਫੜਨਾ, ਤੂੰ ਨਾ ਫੜ।
ਪੂਰੀ ਮਾਲਵੇ ਦਾ ਆਧੀ ਲਿਆਂਦਾ, ਦੱਸ ਉਹਦਾ ਕਿਆ ਚੱਕਰ ਹੈ? ਬੋਤਲ
ਦਿਨ ਚ ਪੀਣੀ ਆ।
ਦਿਨ ਚ ਪੀਣੀ ਹੈ, ਰਾਤ ਨੂੰ ਨਹੀਂ ਪੀਣੀ ਹੈ?
ਉਹ ਸ਼ਾਮ ਨੂੰ ਪੀਂਦੇ, ਦਿਨ ਚ।
ਦਿਨ ਚ ਪੀਣੀ ਹੈ। ਚਲਾ ਲਾ, ਚਲਾ ਲਾ। ਓਹੋ ਯਾਰ, ਗਿੱਲ ਬਹੁਤ ਹੈ ਪੂਰੀ ਉਰੇ, ਕਿਆ ਕਰਤਾ ਤਾ ਇਹ ਜਿਹਾ?
ਰੌਣੀ ਕਿੰਨੇ ਕਰਿਆ?
ਰੌਣੀ ਦੇਖੋ ਬਾਈ ਕਿਹੜੇ ਹਿਸਾਬ ਨਾਲ ਕਰੀ ਵੀ ਗਿੱਲ ਫੁੱਲ। ਹੂੰ ਲੈ ਕਹਿੰਦੇ ਮੁੱਲ ਦਾ ਬੀਜ ਬੀਜੂਗਾ, ਉਹੀ ਘਰ ਦਾ ਬੀਜੀ ਜਾਂਦੇ ਆ।
ਰੌਣੇ ਕਰਕੇ ਲੇਟ ਹੋਏ ਆ। ਘਰ ਦਾ ਹੀ ਇਹ।
ਉਹ ਥੈਲੇ ਦੂਏ ਉਹ।
ਉਹ ਤਾਂ ਸੂਟਰ ਆ।
ਘੱਟ ਖਾ ਲਿਆ ਕਰੋ।
ਗਾਜਰ ਹੀ ਸਾਲੇ ਓਵਰਡੋਜ਼ ਹੋਏ ਨੇ। ਇਹ ਸਾਲਾ ਵੱਧ ਖਾਂਦਾ।
826 ਹੈ,
ਓਰੀਜਨਲ ਹੈ ਦੇਖੋ।
ਓਰੀਜਨਲ ਡੱਬੀ ਹੈ।
ਉਹ ਆਹ ਕਿੱਕਣਾ ਲਾਇਆ ਤਾਂ ਇੱਕ ਨਹੀਂ ਉੱਪਰ ਰਲਾਈ ਦੀ ਆਹ।
ਹਾਂ, ਉੱਪਰ ਗੇਰ ਕੇ ਪਾਣੀ
ਹਾਂ ਹਾਂ, ਉੱਪਰ
ਫਿਰ ਪਾਣੀ ਨਾ
ਪਾਣੀ ਪਿਆ ਬੋਤਲ ਚ।
ਮੇਰਾ ਪਾਣੀ ਕਿੱਥੇ ਪਾਣੀ?
ਛਿੱਟੇ ਜੇ ਦੇਣੇ ਪਹਿਲਾਂ ਉੱਪਰ ਪਾਣੀ ਆ ਪਈ ਆ ਬੋਤਲ ਰੱਖੀ ਵੀ ਆ। ਉਹ ਪਈ ਆ ਉਹਦੇ।
ਫੜ ਨਹੀਂ ਗਿਆ ਹੈ।
ਕੁੜੀ ਆ।
ਇਹਦਾ ਕੁੜੀ ਹੈ ਇਹਦੀ, ਅਮਨੇ ਦੀ ਭਾਣਜੀ।
ਲੈ
ਅੱਛਾ ਅੱਛਾ
ਛਿੱਟਾ ਦੇ ਦੇ ਪਹਿਲਾਂ।
ਬੰਬੇ ਵਾਲੀ।
ਅੱਛਾ ਅੱਛਾ, ਮਹਾ ਕਿਤੇ।
ਜਗ੍ਹਾ ਇਹਦਾ ਮਸ਼ੀਨ ਮਾ ਵੀ ਲੱਗ ਜਾਂਦਾ ਪਾ ਕੇ ਉੱਪਰ ਤੇ।
ਥੋੜਾ ਲਾਈ, ਥੋੜਾ ਲਾਈ ਪਾਣੀ, ਥੋੜਾ ਲਾਈ ਬਸ। ਹਾਂ, ਗਿੱਲੀ ਕਣਕ ਕਿਰਦੀ ਨੀ।
ਤਾਂ ਥੱਲੇ ਮਿੱਟੀ ਹੈ,
ਮਿੱਟੀ 'ਚ ਖੇਲਣ ਦੇ ਉਹਨਾਂ ਨੂੰ, ਮਿੱਟੀ ਕਿੱਥੇ ਦਿਖਦੀ? ਆ ਜਾ, ਆ ਜਾ, ਲੇਟ ਮਿੱਟੀ ਮਾ।
ਥੱਲੇ ਤਾਂ ਮੈਂ ਹਟ ਜਾ ਸਾਈਡ।
ਦਾ ਮੱਚ ਦਾ ਨਾ।
ਲੈ ਚੱਕ 50 ਕਿਲੋ। ਉਹ ਇੱਕ ਨੇ ਜਗ੍ਹਾ 1000 ਥੈਲਾ ਲੱਦਿਆ ਪਤਾ ਬਾਈ ਨੇ ਟਰੈਕਟਰ ਪਰ ਆਹ ਡਾਏ ਦਾ।
ਮੂਰੇ ਆ ਹੁਣ ਕਿਹ ਜਾ ਗਿਆ ਸਾਈਡ।
ਹੈਂ ਨਹਾਈ ਦਾ ਨਵਾਂ ਮਾਲ ਆਇਆ। ਛੱਡ ਦੇ ਕਾਕੇ ਮੈਨੂੰ, ਖੇਲ ਲਾ ਤੂੰ ਨੇ।
ਲੈ ਹੁਣ ਇਹ ਜਾ ਗਿਆ।
ਹੈ ਕਹੇ ਜਿਹਾ ਦਿਖਾਤਾ ਸੀ।
ਬੜਾ
ਹਾਂ ਹਾਂ, ਇਹ ਰੇ ਅਸਲੀ ਪੂਰੀ ਦੂਆ ਜਿਹੜਾ ਪੂਰਾ ਜਿਹਾ ਉਹ ਰੇ ਨਹੀਂ ਹੈਗਾ।
ਨਾ ਉਹ ਰੇ
ਉਹ ਵਧੀਆ ਦਾ,
ਇਹ ਲੈ।
ਇਹ ਨਹੀਂ, ਹੋਰ ਇਹ ਜ਼ਿਆਦਾ ਵਧੀਆ, ਉਹ ਚ ਮਿਲਾਵਟ ਨਹੀਂ, ਜੋ ਸਵਾਹ ਪਾ ਸਕਦੇ ਆ, ਉਹਦਾ ਪੂਰਾ ਜਿਹੜਾ ਅਸਲੀ ਡਾਇਆ ਉਹ ਆ।
ਉਹ ਜ਼ਿਆਦਾ ਵਧੀਆ ਦਾ।
ਅੱਛਾ
ਅੱਛਾ
ਠੀਕ। ਹਾਂ ਕਾਕੇ, ਬੰਬੇ ਖੇਤ ਦੇਖਿਆ?
ਸਮਝੇ ਕਰ ਘੁੰਮਦਾ ਫਿਰੀ ਜਾਂਦਾ।
ਉਹ ਕਾਕੇ ਬੰਬੇ ਆ ਚੀਜ਼ਾਂ ਮਿਲੀਆਂ।
ਚੱਲ ਉਹ ਤੂੰ ਵੀ ਵਿਆਹ ਵੂ ਕਰਾ ਲੈ ਹੁਣ।
ਹਾਂ ਮੈਂ
ਹਾਂ
ਖੜਾ ਦੇ ਪਕੌੜੇ,
ਕਾਹ ਤੇ ਕਿਆ ਲੋੜ ਹੈ?
ਖੜਾ ਦੇ ਲੱਡੂ ਲੁੱਡੂ ਹੁਣ।
ਬਹੁਤ ਟਾਈਮ ਹੋ ਗਿਆ ਪਕੌੜੇ ਖਾਦੇ ਨੂੰ, ਸੁੱਕੇ ਹੀ ਫਿਰਦੇ ਆ।
ਹਾਂ ਅਸੀਂ ਤਾਂ ਜੰਨ ਚੜ੍ਹਨੇ ਨੂੰ ਪਛਤਾਏ ਪਏ ਆ ਵੀ
ਹਾਂ ਲੈ
ਹਾਂ
ਕਦ ਚੜੂਗੇ। ਹੋਰ ਕੀ ਆ।
ਜਨ ਤਾਂ ਇੱਥੇ ਹੀ ਮਰਾ ਗਈ ਪਕੌੜੇ, ਤਿੰਨ ਦਿਨ ਕੀ ਹੱਥ ਹੋਣਾ ਸਾਡਾ ਪਨੀਰ ਚ, ਪਨੀਰ ਦੇਖਿਆ ਹੀ ਨਹੀਂ ਮੈਂ।
ਹਾਂ ਨਾਲੇ ਪਨੀਰ ਦੇ ਚੱਲਣੇ ਚਾਹੀਦੇ ਆ ਤਿੰਨੇ ਦਿਨ।
ਦੀਵਾਲੀ ਦਾ ਪਨੀਰ ਖਾਦਾ ਵਾ,
ਹਾਂ
ਪੂਰੀ ਦੀਵਾਲੀ ਮਿਲ ਗਿਆ ਤਾਂ
ਹਾਂ ਦੀਵਾਲੀ ਕਿੱਥੇ,
ਦੀਵਾਲੀ ਦਾ ਪਨੀਰ ਖਾਦਾ ਵਾ, ਉਹ ਵੀ ਚੱਜ ਨਾਲ ਨਹੀਂ।
ਜੱਗੇ ਇੱਕ ਵਿਆਹ 'ਚ ਗਏ, ਉੱਥੇ ਬਹੁਤ ਆਈਟਮਾਂ ਤੇ ਪਨੀਰ ਦੀਆਂ, ਪੂਰੀ ਪਨੀਰ ਦੇ ਨੇੜੇ ਵੀ ਨਹੀਂ ਗਿਆ ਹੈਗਾ।
ਉਹ ਤਾਂ ਬੇਕਾਰ ਪਨੀਰ ਤਾਂ।
ਉੱਥੇ ਦਾ ਹੋਰੇ ਕੋ ਦੇਖੀ ਗਏ, ਜਾਨਵਰ ਦੇਖੇ ਉੱਥੇ।
ਲਿਆ ਬਈ ਆ ਵੀ ਲਿਆ ਮੈਂ
ਆ ਗਿਆ ਆ ਗਿਆ।
ਹਾਂ ਅੱਧਾ ਗੱਲ
ਅੱਧਾ ਲਿਆ ਆਪ ਥੈਲਾ ਦਈ
ਪੂਰਾ ਨਹੀਂ ਬਹਿਣਾ ਪੂਰੀ ਭਾਈ। ਕਿਆ ਰੇੜੇ ਦੀ ਵੀ ਮੌਜ ਹੈ, ਤਾਇਆ ਸਾਰਾ ਸਮਾਨ ਲੱਦ ਲਿਆ ਆ।
ਆਉਣਾ ਕਿ ਪੈ ਜੂ
ਫੜਾ।
ਨਾ ਉਹ ਬਸ ਸਾਰੇ ਨੂੰ ਨਿਕਲ ਜੂ।
ਨਾ ਨਾ ਬਹੁਤ ਹੈ ਮਾਲ ਪੂਰਾ ਹੈ।
ਉਹ ਖੜ,
ਪਿੱਛੇ ਨੂੰ ਪਾ ਲੰਬਾ, ਇਹਨੂੰ ਚੌੜ ਕਰਤਾ ਹੈ।
ਇਹ ਕਹਿੰਦਾ ਦਮ ਦੇ ਕੇ ਆਪਾਂ ਨੂੰ ਪਾ ਦੋ।
ਹਾਂ
ਸੁਪਰ ਨੇ ਕਾਹਨੂੰ ਪੰਗਾ ਕਰਨਾ ਤਾ,
ਸੁਪਰ ਤੇਰਾ ਛੱਟਾ ਮਾਰਨਾ।
ਨੌ ਕਾਹਨੂੰ ਪੰਗਾ ਕਰਨਾ, ਇਹਨਾਂ ਨੂੰ ਢਾਈ 10 ਕਿਲੋ ਹੋਰ ਘਟਾ ਲੈਂਦੇ।
ਇਹ ਵੀ ਗੱਲ ਠੀਕ ਹੈ।
ਮਿੱਟੀ ਆ, ਇਹਦੇ ਨਾਲ ਢਾਈ ਡੇਢ ਥੈਲਾ ਕਰ ਲੈਂਦੇ। ਚੱਕ ਦੇ ਉੱਪਰ ਸਿੱਧਾ ਖੜਾ ਆ, ਕਹੇ ਜਿਹਾ ਡਾਇਆ ਦਾ ਭਾਵੇਂ ਤੇ ਸਟੈਡੀ ਵਾਲਾ ਮੈਨੂੰ ਸੁਰ ਲੱਗਦਾ ਆ ਕੇ।
ਕਾਰੇ ਕਈ ਰੰਗਾਂ ਚ ਆਉਂਦਾ।
ਹਾਂ ਚੱਕ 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 ਬਸ ਫੜ ਲੈ ਫੜ ਲੈ ਫੜ ਲੈ ਫੜ ਲੈ, ਰੋਕ ਲਾ।
ਚੱਲ ਚੱਕ ਚੱਕ ਦਗੜ ਦਗੜ ਗਿਰਦਾ ਏ। ਡਲੀ ਚੈੱਕ ਕਰਨੀ ਹੈ। ਚੱਲ ਹਾਂ
ਪੂਰੀ ਇਹੋ ਜੀ ਖਾ ਕੇ ਆਇਆ ਅੱਜ ਤਾਂ ਕਹਿੰਦਾ ਖੁੰਝੇ ਗੁੱਡਣੇ ਤਾਂ ਸੁਪਰ ਦਾ ਛਿੱਟਾ ਦੇਣਾ, ਇੰਨੀ ਖਾ ਕੇ ਆਇਆ ਕਹਿੰਦੇ ਇੰਨੀ।
ਉਹ ਤੇਰਾ ਭਲਾ ਹੋ ਜਾ। ਉਹ ਐਡੀ ਕਾਹਦੇ ਖਾਧੀ ਆ?
ਲੈ ਤੂੰ ਵੀ ਖਾ ਲਾ।
ਮੋਟੇ ਵਾਲ ਦਾ ਯਕੀਨ ਹੈ ਪੂਰੀ ਬਰੀਕ ਨਹੀਂ।
ਹਾਂ ਪੂਰੀ ਤਗੜੀ ਡਲੀ।
ਜੱਗੇ ਗੱਲ ਸੁਣ ਲੈ, ਉਹ ਡੋਜ਼ ਓਵਰ ਹੋਇਆ ਨਹੀਂ, ਬੋਤਲ ਵੀ ਲੈ ਕੇ ਆਇਆ ਵਿਆ ਏ।
ਨਹੀਂ ਨਹੀਂ, ਬੋਤਲ ਦਾ ਕਹਿੰਦਾ ਸ਼ੌਂਕ ਨੂੰ ਲਿਆ ਦਿਖਾਉਣ ਵਾਸਤੇ।
ਕਿਹਦਾ ਪਲਾਉ ਮੰਗਾ ਡੂੰਗੀ ਵੱਟ ਕਰ ਦਵੇ।
ਸੁਪਰ ਦਾ ਛਿੱਟਾ ਉਹੀ ਥੋੜੀ ਆਉਣਾ 2 ਕਿੱਲੇ ਦਾ।
ਇਹ ਤਾਂ ਹੈ।
ਨਾ ਸੁਪਰ ਤੇ ਮੈਂ ਅੱਧਾ ਘਾਟਾ ਲਾਉਣਾ
ਸਪੀਡ ਤਾਂ ਬਹੁਤ ਹੈ ਪੂਰੀ ਦੀ, ਚੈੱਕ ਕਰੀ ਆ ਮੈਂ। ਇਹ ਚੱਕਰ ਤੋੜਦਾ ਹੀ ਨਹੀਂ ਹੈਗਾ।
ਐਵਰੇਜ।
ਜਾ
ਏ ਕੁੜੀ ਹਾਂ ਹੁਣ ਤਾਂ ਨਹੀਂ ਚਾਹੀਦਾ ਕੁਛ।
ਜਦ ਆਇਆ ਥੋੜੇ ਹੋਰ।
ਹਾਲੇ ਹੋਰ ਮਾਲ ਚਾਹੀਦਾ। ਲਓ ਜੀ ਬਾਈ, ਪੂਰੀ ਕਹਿੰਦਾ ਮੈਂ ਕਿਸੇ ਨਾਲ ਘੱਟ ਨਹੀਂ, ਮੈਂ ਜੱਗੇ ਦੇ ਪਹਿਲਾਂ ਛਿੱਟਾ ਦੇ ਦੇਣਾ।
ਲਓ ਜੀ, ਮਨਾ ਫੇਰ ਆ ਗਿਆ ਖੇਤ ਦੇ ਵਿੱਚ।
ਪਰਮਾਤਮਾ ਸੱਚੇ ਪਾਤਸ਼ਾਹ ਬਾਗੜ ਬਸਾਏ ਪਰ ਕਿਉਂ ਆਈ।
ਭਰ ਕੇ ਹੀ ਆਵੇ ਹੈ, ਚੱਲਿਓ ਜਾਵੇ ਸਾਈਡ ਵਾਲਾ ਪੰਪੂ ਜਿਹਾ
ਇੱਕ ਫਾਟ ਨਾ ਲਾਏ ਕਰੇ, ਜਦੇ ਆ ਜਾਏ ਕਰੇ।
ਜਦੇ ਆ ਜੇ ਕਰੇ। ਜਗੇ ਆਪਣੇ ਟਰਾਲੇ ਨੂੰ ਗਰੀਸ ਕਰ ਲਾ, ਬਾਗ ਟੂਰੀ ਭਰਾਉਣੀ ਹੈ।
ਪਹਿਲਾਂ ਉੱਪਰ।
ਹਾਂ, ਆ ਗਏ, ਆ ਗਏ, ਚੱਲ ਜਗੇ। ਇੱਥੇ ਤੇ ਲਾਗ ਲਾਗ ਲੈ ਜਾਈ ਦਿੰਦਾ ਸਿੱਟਾ। ਹਾਂ ਪੂਰੀ ਬਾਈ, ਕਿੱਧਰ ਜਾਣਾ?
ਖੜ ਜਾ।
ਸਿੱਟਾ ਦੇਣਾ ਪਹਿਲਾਂ।
ਚਿੱਟਾ ਨਾਲ ਨਾਲ ਮਾਰ ਦੇਣਾ। ਉਹ ਖੁੱਲ ਜਾ।
ਇਹਦਾ ਬੇਕਾਰ ਥੈਲਾ, ਇਹ ਅੜ ਜਾਂਦਾ ਏ।
ਅੜਦਾ ਤਾਂ ਨਹੀਂ।
ਹੂੰ ਚੌੜਾ ਕਰਦਾ ਇਹ। ਹੈ ਦਾ ਰੰਗ ਵਧੀਆ ਦੇਖਣ 'ਚ, ਕੋਟ ਪੈਂਟ ਨਾਲ ਦਾ।
ਹੈਂ?
ਚੱਲ ਬਾਈ, ਇਹਦਾ ਤੋਰਾ ਜ਼ਿਆਦਾ, ਇਹ 3 ਸਪੀਡ ਨਹੀਂ ਹੈਗਾ, ਇਹ 2 ਸਪੀਡ ਹੈ ਮੁੰਡਾ। ਬਾਏ ਬਾਏ ਕਰਤਾ, ਬਾਏ ਬਾਏ। ਕਾ ਉਹਦੀ ਹੈ, ਉਹ ਕਿਤੇ ਨਹੀਂ ਚੱਲਿਆ।
ਟਾਇਰ ਥੱਲੇ ਛੱਡੀ,
ਹੈਂ?
ਟਾਇਰ ਥੱਲੇ ਛੱਡੀ ਟਾਇਰ।
ਅੱਛਾ ਮਨੀਤ ਨੂੰ ਖੜ, ਮਨੇ ਛੱਡੀ ਮੜਾ ਆ, ਉਹ ਟਾਇਰ ਛੱਡੀ ਆ, ਮੇਰੇ ਮਗਰ ਆਉਂਦੀ ਹੈ।
ਉਹ ਟਾਇਰ ਥੱਲੇ ਛੱਡੀ।
ਮੰਮੀ ਕੋ ਜਾਣਾ ਹੈ ਘਰ ਨੂੰ। ਚੱਲਦੇ ਚੱਲਦੇ 2 ਮਿੰਟ ਖੜ ਜਾ ਭਾਈ। ਟਾਇਰ ਥੱਲੇ ਛੱਡਣਾ, ਟਾਇਰ ਰਹਿ ਗਿਆ ਤਾਂ ਮਾਨੇ ਨੂੰ ਬੁਲਾਇਆ ਵੀ ਟਾਇਰ ਥੱਲੇ ਛੱਡੀ।
ਵਿੱਚ ਉਹ ਥੱਲੇ ਲੌਕ ਜਿਹਾ ਤੋੜ ਰਿਹਾ ਇਹਨਾਂ ਨੂੰ ਬਾਹਰ ਵਿੱਚ।
ਚੱਲ ਪਿਆ ਕੰਮ ਜੀ। ਚੱਲ ਆਇਆ ਮਰੀਦ, ਆ ਜਾਓ। ਆਹਾ ਆਹਾ, ਦੱਬਦਾ ਹੈ ਕੱਖ। ਹਾਂ ਮਨੇ ਠੀਕ ਆ? ਮਨੇ ਲੈ, ਤੇਰੇ ਵਾਸਤੇ ਚੀਜ਼ੀ ਲਿਆਂਦੀ ਹੈ, ਚੀਜ਼ੀ ਲਿਆਂਦੀ ਤੇਰੇ ਵਾਸਤੇ, ਲੈ ਫੜ।
ਤੂੰ ਖਾ ਲੈ, ਤੂੰ ਖਾ ਲੈ।
ਉਹ ਹੈਗਾ ਦੇ ਤੁਸੀਂ ਫੜਤਾ ਸਹੀ ਯਾਰ, ਕਿਤੇ ਭੁੱਕੀ ਹੋਊਗੀ ਵੀ ਕੁਛ ਵੀ ਨਹੀਂ ਹੈਗਾ।
ਕਾਲੇ ਰੇ ਦੇਤਾ।
ਉਹ ਕਾਲਾ ਮਾਲ ਆ ਰੇ, ਕੌਣ ਕਹਿੰਦਾ?
ਰੇ ਆ।
ਖਾ ਲੈ। ਆਹ ਦੇਖ ਮਨੇ ਜਿੰਨਾ ਖਾ ਲਿਆ।
ਹਾਂ, ਰੇ ਆ। ਖਾਨੂੰ ਨਾ।
ਹਾਂ, ਭੰਗੜਾ ਪਾਉਂਗਾ ਫਿਰ।
ਕਿਦੋਂ ਮੈਂ ਅੱਗੇ ਕਾਲਾ ਮਾਲ ਹੀ ਖਾਂਦਾ। ਠੀਕ ਆ ਬਾਈ, ਇਦਾਂ ਹੀ ਬਿਨਾਂ ਕਾਲੇ ਮਾਲ ਤੇ ਠੀਕ ਆ।
ਕਿੱਥੇ ਜਾਣਾ ਆਪਾਂ ਨੇ ਭਾਈ?
ਚੋਪੜ। ਤੂੰ ਕਿੱਥੇ ਰਹੂੰਗੀ?
ਇਹ ਨਾਲ ਲੈ ਚੱਲਦੇ ਵਿਚਾਲੇ।
ਯਾਰ।
ਭਾਈ ਜਾਣਾ ਰੋਪੜ, ਮਨੇ ਨੇ ਲਿਆਉਣੀ ਹੈ ਫਾਈਬਰ। ਕਿਆ ਕਹਿੰਦੀ ਭਾਈ, ਪੁੱਛ ਮਨੇ ਨੂੰ।
ਕਿਆ ਹੋ ਗਿਆ ਤੈਨੂੰ?
ਕਿਆ ਹੋ ਗਿਆ ਦੱਸੋ, ਕਿੱਥੇ ਜਾਣਾ?
ਮੰਮੀ ਕੋਲ।
ਮੰਮੀ ਕੋਲ ਜਾਣਾ ਹੈ। ਚੱਲ ਚੱਲੀਏ ਫਿਰ, ਚੱਲੀਏ। ਇੱਕ ਗੱਲ ਆ ਮਨੇ, ਬਾਇਆ ਬਖੇਤ ਐਨ ਬਣ ਜਾਂਦਾ, ਦੇਖ ਲੈ, ਐਨ ਇੱਕ ਨੰਬਰ ਬਣਦਾ ਜਾਂਦਾ ਹੈ।
ਅੱਗੇ ਉਹ ਕਰਦੀ ਆ ਇਹ। ਅੱਗੇ ਉਹ ਕਰਦੀ ਇਹ।
ਹਾਂ, ਇਹਨੇ ਮੈਂ ਕਹਿੰਦਾ ਮਿੱਟੀ ਪਹਿਲੀ ਵਾਰ ਦੇਖੀ ਹੋਣੀ ਮਨੇ।
ਲੇਟਣ ਲਾ ਦੇ ਇਹਨੂੰ।
ਮਨੇ ਜਿਹੜਾ ਬੰਬੇ ਸ਼ਹਿਰ ਆ, ਉੱਥੇ ਮਿੱਟੀ ਮੁੱਲ ਮਿਲਦੀ ਹੋਊਗੀ।
ਖੇਲ ਲਾ ਮਿੱਟੀ 'ਚ। ਨਾ, ਮਿੱਟੀ ਉੱਥੇ ਕਿਤੇ ਬੀਚ ਉੱਥੇ।
ਹਾਂ ਨਾ, ਉਦਾਂ ਜੇ ਕਿਤੇ ਗਮਲੇ ਗੁਮਲੇ 'ਚ ਮਿੱਟੀ ਪਾਣੀ ਹੋਵੇ, ਮੁੱਲ ਮਿਲਦੀ ਹੋਊਗੀ। ਹੈਂ,
ਕੋਕੋ ਪੀਟ ਆਉਂਦੇ ਨਾ ਯਾਰ।
ਚੱਲੀਏ।
ਓਏ, मिट्टी में खेलना नहीं।
ਨਹੀਂ।
काते
ਗੰਦੇ ਹੋ ਜੂਗੇ।
हैं?
ਗੰਦੇ ਹੋ ਜੂਗੇ।
तगड़े भी इसमें होते हैं। यहाँ पे डोलों में जान आ जाएगी, इसमें तगड़े हो जाएंगे आप।
ਮਿੱਟੀ। ਮਨੇ ਕਿੰਨਾ ਵਜਣਾ?
हल्की हो, तगड़ी नहीं हैगी कुड़ी।
ਹਾਂ ਹਾਂ
क्या पींदी तू? जूस। जूस पींदी आ।
ਹਾਂ, ਚੱਲ ਚੱਲੀਏ। ਕਾਕੇ ਚੀਜ਼ੀ ਮਿਲ ਗਈ, ਖਾ ਲੈ।
ਹਾਂ।
ਲਓ ਜੀ, ਮਨਾ ਬਾਈ ਤਰਪਾਲ ਲੈਣ ਆਇਆ, ਕਹਿੰਦਾ ਡੰਗਰਾਂ ਵਾਸਤੇ ਤਰਪਾਲ ਵੀ ਲੈਣੀ ਆ।
ਝਾੜੂ ਆ।
ਇਹਦੇ ਨਾਲ ਦੀ ਲੈ ਲੈ, ਕਹਿੰਦਾ ਹੈਪੀ ਬਾਈ।
ਇਹਨੂੰ ਮੈਂ ਆਦੇ ਆਦੇ ਕਬੂ ਮੈਂ ਇੱਧਰ ਪੈਸੇ ਨੂੰ
ਉਹ ਸਿੱਧੀ ਕਰ ਦਿਓ ਬਸ, ਮੁੜ ਕੇ
ਥੋੜਾ ਸਿੱਧੀ ਕਰ ਦੋ ਬਸ।
ਕਿਆ ਦੇਖੀ ਜਾਂਦਾ ਹਾਂ?
ਸੰਗਲ ਲੈਣਾ ਇੱਕ ਯਾਰ।
ਪਿੱਤਲ ਦਾ ਲਾਉਂਗਾ।
ਆ ਸੰਗਲ ਦੇ ਇੱਧਰ ਆ ਕੇ ਤੂੰ ਬਾਹਰ ਨਹੀਂ ਬਣਾ, ਇੱਥੇ ਕਰ ਇਹਦੇ ਪਾੜ ਜਾ ਪਈ।
ਸੰਗਲ ਵੀ ਲੈ ਲਿਆ ਬਾਈ ਮੈਨੇ। ਦੇਖ
ਇਹ
ਮਨੇ, ਮੈਨੂੰ ਬੰਨਣਾ।
ਕਿਸੇ ਨੂੰ ਤਾਂ ਬੰਨੂਗੇ।
ਲੈ ਭਾਈ ਚੱਕ।
ਤੇ ਤੁਸੀਂ ਦੱਸਿਆ ਸਾਨੂੰ।
ਮੈਂ ਭੁੱਲ ਜਾਂਦਾ ਯਾਰ ਦੁਕਾਨ।
ਮਨੇ ਚਾਲ ਫੇਰੀ ਹੁੰਦੀ ਕਿ ਸੋਨੇ ਰੰਗ ਹੈ।
ਕਲਰ ਫੇਰ ਯਾਰ ਮੇਰੇ ਸੋਨੇ ਰੰਗ ਦਾ ਸੋਨਾ ਪਾ ਕੇ ਦੇਣਾ ਇਹਨਾਂ ਨੇ। ਰੰਗ ਹੁੰਦਾ।
ਟੈਟ ਹੋ ਗਿਆ ਬਾਈ ਜ਼ਿਆਦਾ।
ਇਹ ਵੀ 15 21।
ਬਹੁਤ ਆ ਬਾਈ, ਬਹੁਤ।
ਜੇ 24 ਚਾਹੀਦੀ, 24 ਦਾ ਵਜਨ ਵੀ ਵੱਧ ਹੈ।
15 21
ਬਸ ਬਾਈ, ਬਹੁਤ ਆ।
ਵਜਨ ਵਾਲੀ।
ਵਜਨ ਕੋਈ ਬਾ ਪਾਉਣੀ ਹੋਆ ਕਿੰਨੇ
15 21। ਮੈਂ ਕਹਿੰਦਾ ਮੇਰੇ ਬਾਬੀ ਇਹਦੇ ਨਾਲ ਦੀ ਜਿਹੜੀ ਗੱਡੀ ਪਵਾਈ ਵੀ ਆ। ਲਓ ਜੀ ਬਾਈ, ਗੇਟ ਵਾਲੀਆਂ ਫਾਈਬਰਾਂ ਮਨੇ ਨੇ ਬਾਹਰੇ ਦੇਖ ਲਈਆਂ। ਮਨੇ ਆ ਰੰਗ ਸੋਹਣਾ ਯਾਰ, ਹੈ ਰੰਗ ਸਾਰੇ ਹੀ ਵਧੀਆ ਕਹਿੰਦੇ।
ਆ ਵੀ ਆ ਆ ਵੀ ਆ।
ਹਾਂ, ਆਹ ਵਧੀਆ ਨਾ ਰੰਗ, ਆਹ ਰੰਗ ਲੈਣਾ ਭਾਈ, ਜੱਚ ਗਿਆ ਮੁੰਡੇ ਨੂੰ। ਹੁਣ ਇਹ ਬਣਾ ਲੈ, ਫਿਰ ਚੱਲੀਏ।
ਆਹ ਰੰਗ ਜੱਚ ਗਿਆ ਭਾਈ, ਫਾਈਬਰ ਲੈਣ ਆਏ ਆ।
ਲੈਂਥ ਲੈ ਲੈਣੀ ਜੀ ਇੱਕ। ਕਿੰਨੇ ਵਜੇ ਕਿੰਨੇ ਦੀ ਪੁੱਛ ਲੈਣਾ ਬਾਈ।
ਹਾਂ, ਇੱਕੇ ਪੀਸ ਆ ਜਾਣਾ ਨਾ ਪੂਰਾ ਗੇਟ ਦਾ।
ਜਾਂ ਗੇਟ ਦਾ ਵੀ ਹੈ ਨਾ, ਫਿਰ ਇੱਕ ਛੋਟੇ ਛੋਟੇ ਗੇਟਾਂ ਲਵਾਉਣੀਆਂ, ਦੋ ਲੈ ਲੈਣੀਆਂ।
ਹਾਂ, ਇਹੀ ਲਾਉਣੀ ਆ।
ਇਹਦੇ ਮਾਹੀ ਕਲਰ ਹੈ ਨਾ ਤੈਨੂੰ।
ਮਨੇ ਉਹ ਗੋਲਡਨ ਜਿਹਾ ਵੀ ਵਧੀਆ ਲੱਗਦਾ ਏ।
ਕਿਹੜਾ?
ਉਹ ਦੂਏ ਨੰਬਰ ਵਾਲਾ ਦੇਖ ਲੈ।
ਉਹ ਵਾਲਾ?
ਹਾਂ, ਆਹ ਹੈ ਪਿਆਰੇ।
ਆਹਾ, ਬਰਾਊਨ ਵਾਲਾ ਕੋਈ ਠੀਕ ਹੈ ਯਾਰ, ਰੰਗ ਚੰਗਾ ਲੱਗਿਆ ਵਾ।
ਹਾਂ ਹਾਂ, ਰੰਗ ਕਹਿੰਦਾ ਆ ਚੰਗਾ ਲੱਗਿਆ ਮੁੰਡੇ ਨੂੰ, ਬਲੈਕ। ਮਨੇ ਉਰੇ ਆ, ਗੱਲ ਤਾਂ ਸੁਣ, ਆ ਸਾਈਡ ਪਰ ਤੇ ਦੇਖ ਲੈ, ਠੀਕ ਲੱਗਦਾ?
ਆ ਜਿਹੜਾ ਪਰਮਾ ਗੇਟ ਦਾ
ਹਾਂ ਬਾਈ, ਵਾਈਟ ਰੰਗ ਵਧੀਆ ਲੱਗੂਗਾ। ਹਾਂ, ਵਾਈਟ ਰੰਗ ਹੋਊਗਾ ਗੇਟ ਨੂੰ ਫਿਰ ਜੇ ਲਾਉਣਾ।
ਬਾਈ ਕਰ ਦੇਣਾ ਰੰਗ ਤਾਂ ਨਾ ਟੁਟਾ
ਵਾਈਟ ਕਰ ਦੂਗਾ।
ਇਹ ਕਿੱਥੇ ਲੱਗਣਾ ਚੱਲਦਾ।
ਜੱਚਦਾ ਬਾਈ ਪੂਰਾ। ਬਾਈ ਇਹ ਗੇਟ ਨਾ ਜੱਚਿਆ ਨਾ ਅਸੀਂ ਮੋੜ ਜਾਣੀ ਯਾਰ। ਠੀਕ ਹੈ, ਜੇ ਗੇਟ ਨਾ ਜੱਚਿਆ ਅਸੀਂ ਮੋੜ ਜਾਣੀ। ਮੈਨੇ ਠੀਕ ਹੈ ਰੰਗ ਬਾਈ, ਮੁੰਡੇ ਨੂੰ ਰੰਗ ਜੱਚਣਾ ਚਾਹੀਦਾ ਸਾਡਾ ਅੱਗੇ।
ਹਾਂ ਹਾਂ,
ਲਿਆ ਭਾਈ ਮੁੰਡਿਆਂ ਰਖਾ ਕੇ ਲਾਇਆ ਜਗਾੜ। ਲੈ ਉਹ ਵੀ ਗੇਟ ਹੈ ਇਹ ਨਵੇਂ ਡਿਜ਼ਾਈਨ ਦਾ ਗੇਟ ਲਾਇਆ ਹੈ।
ਗੇਟੀ ਹੈ, ਗੇਟੀ ਹੈ ਜੀ, ਗੇਟੀ ਗੇਟੀ, ਫੋਲਡੇਬਲ ਗੇਟੀ ਹੈ।
ਮਨੇ ਪੂਰਾ ਦੂਏ ਲੋਟ ਬੜਾ ਹੁੰਦਾ ਤਾ।
ਹਾਂ, ਉਹ ਫਿਰ ਜ਼ਿਆਦਾ ਦੂਰ ਲੰਘ ਜਾਣਾ, ਮਸ਼ੀਨ ਵੀ ਖਾਣੀ ਹੋਰੇ।
ਨਹੀਂ ਹੈ ਤਾਂ ਚੀਜ਼ ਵਧੀਆ ਲਾਈ ਬਾਈ ਨੇ। ਫਾਈਬਰ ਲੱਗ ਜਾਣੀ ਬਾਈ ਇਹਦੇ ਵਿੱਚ ਜਿਹੜੀ ਅਸੀਂ ਲੈ ਕੇ ਆਏ ਆ। ਠੀਕ ਹੈ, ਬੰਦਾ ਵਧੀਆ ਆਇਂਦਾ, ਕਾਰੀਗਰ ਆਇਆ ਕੰਮ ਕਰਕੇ ਗਿਆ।
ਇੱਥੇ ਲਵਾ ਕੇ ਉਹ ਲਾਉਣਾ ਹੁਣ ਉਹਨੇ, ਇੱਕ ਇਹਦੇ ਥੱਲੇ ਹੋਗਾ।
ਅੱਛਾ, ਉੱਪਰ ਦੇ ਬੰਦ ਹੁੰਦੇ ਵਾਲਾ ਵੀ ਲਾਉਣਾ ਵੀ ਹਿੱਲੇ ਨਾ।
ਹਾਂ, ਵੀ ਆਹ ਮਜ਼ਬੂਤੀ ਰਹੇ।
ਹਾਂ ਹਾਂ,
ਅਰੇ ਇੱਕ ਹਫ਼ਤਾ ਵੀਡੀਓ ਨਾ ਪਾਈ, ਅਸੀਂ ਲੋਕਾਂ ਨੂੰ ਹੋਰ ਪਾਸੇ ਛੁੱਟੀ ਵੀ ਕਹਿ ਕੇ ਆਏ ਨੇ।
ਅੱਛਾ ਚੱਲੂ ਪਰ
ਹਾਂ, ਨਾ ਛੱਡਣਾ ਉਹ ਕਿੱਥੇ ਜਾਣਾ, ਖੁੱਦੂ ਖਿੱਚਦੇ ਆ ਇਹ, ਇੱਥੇ ਉੱਥੇ ਛੱਡਿਆ ਵਾ ਇਹ।
ਵਿਆਹ 'ਚ ਜਾਣਾ।
ਹਾਂ।
ਬੱਚਾ ਵੀ ਬਣ ਗਿਆ।